ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਮੈਂ ਤੁਹਾਡੀ ਆਪਣੀ Amarjit Kaur Joshi, Joshi ਚੈਨਲ ਆਉਣ ਤੇ ਮੈਂ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੀ ਹਾਂ। ਤੇ ਲਓ ਜੀ, ਅੱਜ ਮੇਰੀ ਨਣਦ ਕੋਲੇ ਸਿਫਾਰਸ਼ ਆਈ ਹੈ ਇੱਕ ਭੈਣ ਦੀ ਵੀ ਸਾਨੂੰ ਇਹ ਗੀਤ ਸੁਣਾਓ। ਅਸੀਂ ਕਿਹਾ ਵੀ ਅਸੀਂ ਪਹਿਲਾਂ ਸ਼ਾਇਦ ਗਾਇਆ ਹੋਇਆ, ਤੇ ਕਿਉਂਕਿ ਉਹ ਕਹਿੰਦੇ ਜੀ ਸਾਨੂੰ ਨਹੀਂ ਪਤਾ, ਸਾਨੂੰ ਅਸੀਂ ਤਾਂ ਇਹ ਹੁਣ ਸੁਣਨਾ ਹੀ ਸੁਣਨਾ ਤੁਹਾਡੇ ਕੋਲੋਂ। ਤੇ ਇਹਦੇ ਇਹਨੂੰ ਫੋਨ ਕੀਤਾ ਕਿਸੇ ਨੇ, ਹੈ ਨਾ, ਤੇ ਮੈਂ ਆਖਿਆ ਲੈ ਮਸਾਂ ਯਾਦ ਕਰਿਆ ਸੀ ਹੁਣ ਇਹ ਗੀਤ, ਹੈ ਨਾ। ਤੇ ਮੈਂ ਕਿਹਾ ਫਿਰ ਅੱਜ ਭੈਣਾਂ ਦੀ ਸਿਫਾਰਸ਼ ਕਰਦੇ ਹਾਂ, ਉਹ ਤਾਂ ਸਾਨੂੰ ਪੰਜ ਸੱਤ ਦਿਨ ਦਾ ਕਿਹਾ ਹੋਇਆ ਤੇ ਲੱਭ ਗਿਆ ਸਾਨੂੰ ਵੀ। ਤੇ ਲਓ ਫਿਰ ਤੁਹਾਡਾ ਇਹ ਗੀਤ ਅਸੀਂ, ਇਹਦੇ ਗੀਤ ਦੀ ਵਿਆਖਿਆ ਕਰਨ ਦੀ ਲੋੜ ਨਹੀਂ, ਤੇ ਤੁਸੀਂ ਇਹਦੇ ਵਿੱਚ ਹੀ ਸੁਣਿਓ। ਤੇ ਜਿਹੜਾ ਮੈਂ ਤੁਹਾਨੂੰ ਨੁਕਤਾ ਪਾਉਂਗੀ ਉਹ ਗਲੇ ਸੰਬੰਧੀ, ਕੰਠ ਸੰਬੰਧੀ ਵੀ ਥਾਇਰਾਇਡ ਦੂਰ ਕਰੋ। ਤੇ ਤੁਸੀਂ ਆਪਦਾ ਕਾਪੀ ਪੈਨਸਲ ਲੈ ਕੇ ਬੈਠ ਜਿਓ। ਥਾਇਰਾਇਡ ਦਾ ਤਾਂ ਬਹੁਤ ਲੋਕਾਂ ਨੂੰ ਉਹ ਹੈ, ਤੇ ਇਹ ਠੀਕ ਹੈ, ਸੌ ਪਰਸੈਂਟ ਠੀਕ ਹੋਏ ਨੇ ਲੋਕ। ਵੈਸੇ ਮੈਂ ਸੌ ਪਰਸੈਂਟ ਕਹਿੰਦੀ ਨਹੀਂ, ਪਰ ਲੋਕਾਂ ਦੇ ਮੈਨੂੰ ਵਧਾਈਆਂ ਆਉਂਦੀਆਂ ਨੇ ਜੀ ਅਸੀਂ ਠੀਕ ਹੋ ਗਏ। ਕਰਿਆ ਤਾਂ ਅਗਲੇ ਨੇ ਆਪ ਆ, ਮੈਂ ਤਾਂ ਦੱਸਿਆ ਦੱਸਿਆ ਹੀ ਹੈ, ਹੈ ਨਾ। ਤੇ ਮਹਾਂਪੁਰਸ਼ ਵੀ ਦੱਸਦੇ ਨੇ ਵੀ ਤੁਸੀਂ ਅਜਮਾ ਕੇ ਦੇਖੋ, ਉਹਨਾਂ ਦਾ ਦੱਸਿਆ ਮੈਂ ਪਾ ਤਾ। ਤੇ ਤੁਸੀਂ ਜਿਹਨੂੰ ਵੀ ਥਾਇਰਾਇਡ ਹੈ ਜ਼ਰੂਰ ਇਹਨੂੰ ਅਜਮਾ ਕੇ ਦੇਖਿਓ। ਕੋਈ ਓਨਾ ਚਿਰ ਤੁਸੀਂ ਗੋਲੀ ਵੀ ਬੇਸ਼ੱਕ ਲਈ ਜਾਇਓ, ਜੇ ਤੁਹਾਨੂੰ ਗੋਲੀ ਲੱਗੀ ਹੈ, ਥਾਇਰਾਇਡ ਵਾਲਿਆਂ ਨੂੰ ਗੋਲੀ ਲਾ ਦਿੰਦੇ ਨੇ, ਤੇ ਉਹ ਲਈ ਜਾਇਓ ਬੇਸ਼ੱਕ, ਤੇ ਨਾਲ ਹੀ ਨੁਕਤਾ ਪਾ ਲਿਓ। ਉਸ ਤੋਂ ਬਾਅਦ ਤੁਸੀਂ ਚੈੱਕ ਕਰਾ ਕੇ ਦੇਖ ਲਿਓ ਤੇ ਫਤਿਹ ਹੋਊਗਾ ਕੰਮ, ਹੈ ਨਾ। ਤੇ ਲੈ ਆ ਜਾਓ ਫਿਰ ਆਪਾਂ ਇਹ ਰੰਗਾ ਰੰਗ ਪ੍ਰੋਗਰਾਮ ਵੱਲ, ਤੇ ਸੁਣੋ ਇਹ ਪਿਆਰੇ ਜਿਹੇ ਲੋਕ ਗੀਤ ਨੂੰ, ਤੇ ਆਓ ਆਪਾਂ ਗਾਈਏ ਇਸ ਗੀਤ ਨੂੰ ਰਲ ਮਿਲ ਕੇ, ਹੈ ਨਾ। ਤੇ ਸਾਡੀ ਵਾਰੀ ਲਿਓ ਤੁਸੀਂ ਚੰਗਾ। ਜਦੋਂ ਵਾਰੀ ਲੈਂਦੇ ਨਾ, ਇੱਕ ਪਾਸੇ ਇੱਕ ਪਾਰਟੀ ਗਾਉਂਦੀ ਆ, ਦੂਜੇ ਪਾਸੇ ਦੂਜੀਆਂ ਗਾਉਂਦੀਆਂ ਨੇ, ਨਾਲੇ ਗੀਤ ਲੰਬਾ ਹੋ ਜਾਂਦਾ, ਨਾਲੇ ਇੰਨਾ ਸੋਹਣਾ ਲੱਗਦਾ ਹੈ, ਹੈ ਨਾ। ਤੇ ਜਿਹੜੀਆਂ ਪਹਿਲਾਂ ਭੈਣਾਂ ਗਾਉਂਦੀਆਂ ਨੇ ਉਹਨਾਂ ਨੂੰ ਤਾਂ ਪਤਾ ਹੈ, ਬੱਚਿਆਂ ਨੇ ਨਹੀਂ ਸੁਣਿਆ, ਹੁਣ ਬੱਚੇ ਸੁਣੋ ਤੇ ਆਪਣੇ ਸੱਭਿਆਚਾਰ ਨੂੰ ਆਪਾਂ ਮਤਲਬ ਅੱਗੇ ਐਵੇਂ ਜੇਕਰ ਹਰੀ ਕਾਇਮ ਰੱਖੀਏ। ਤੁਹਾਡੇ ਉਪਰਾਲੇ ਨਾਲ ਇਹ ਅੱਗੇ ਤੇ ਅੱਗੇ, ਜਿਵੇਂ ਅਸੀਂ ਸੁਣਿਆ ਸਾਡੇ ਅਸੀਂ ਹੁਣ ਅਸੀਂ ਸੁਣਾਈ ਜਾਂਦੇ ਹਾਂ, ਅੱਗੇ ਤੁਸੀਂ ਸੁਣਾਈ ਜਾਓਗੇ, ਫਿਰ ਇਹ ਸੁਰਜੀਤ ਹੀ ਰਹੂਗਾ, ਇਹ ਹੁਣ ਖਤਮ ਨਹੀਂ ਹੋਣਾ। ਯੂਟਿਊਬ ਨੇ ਤਾਂ ਜਮੀ ਸੰਭਾਲਤਾ ਇਹ, ਹੈ ਨਾ। ਤੇ ਲਓ ਮਾਣੋ ਇਸ ਪਿਆਰੇ ਜਿਹੇ ਲੋਕ ਗੀਤ ਦਾ ਆਨੰਦ। ਚੀਰਾ ਰੰਗੀ ਦਾ ਬੀਬਾ, ਚੀਰਾ ਰੰਗੀ ਦਾ ਪਟਿਆਲੇ, ਚੀਰਾ ਰੰਗੀ ਦਾ ਪਟਿਆਲੇ, ਮੈਂ ਤਾਂ ਤਾਈਆਂ ਜੀ ਮਾਂ ਚੀਰੇ ਵਾਲਾ ਕਰਿਆ ਵੇ।
ਇੱਕ ਜੋਰ ਜਵਾਨੀ ਵੇ ਦੂਜਾ ਦਿਓਰ ਸ਼ੈਤਾਨੀ, ਵੇ ਤੀਜੀ ਮਾਂ ਵੇ ਬਿਗਾਨੀ, ਚੌਥੀ ਮੈਨੂੰ ਸਿੰਘਾ ਇੱਕ ਪਲ ਚੈਨ ਨਾ ਆਵੇ। ਵਿਛੋੜਾ ਤੇਰਾ ਸਿੰਘਾ ਸਾਥੋਂ ਝੱਲਿਆ ਨਾ ਜਾਵੇ। ਮੁੰਦਰੀ ਘੜਨੀ ਦਿੱਤੀ, ਮੁੰਦਰੀ ਘੜੀ ਸਮਰਾਲੇ, ਮੁੰਦਰੀ ਘੜੀ ਸਮਰਾਲੇ, ਮੈਂ ਤਾਂ ਤਾਈਆਂ ਜੀਵਾਂ ਮੁੰਦਰੀ ਵਾਲਾ ਘਰ ਆਵੇ। ਇੱਕ ਮੈਂ ਬੇ ਰੋਵਾਂ ਤੇਰੀਆਂ ਮੱਝੀਆਂ ਚੋਵਾਂ, ਤੀਜਾ ਮੱਖਣ ਸਿੰਘਾ ਛੋਟਾ ਦਿਓਰ ਵੇ ਖਾਵੇ, ਚੌਥੀ ਤੇਰੀ ਸਿੰਘਾ ਸਾਨੂੰ ਯਾਦ ਸਤਾਵੇ। ਵਿਛੋੜਾ ਤੇਰਾ ਸਿੰਘਾ ਸਾਥੋਂ ਝੱਲਿਆ ਨਾ ਜਾਵੇ। ਚੀਰਾ ਰੰਗੀ ਦਾ ਬੀਬਾ, ਚੀਰਾ ਰੰਗੀ ਦਾ ਪਟਿਆਲੇ, ਚੀਰਾ ਰੰਗੀ ਦਾ ਪਟਿਆਲੇ, ਮੈਂ ਤਾਂ ਤਾਈਆਂ ਜੀਵਾਂ।
ਚੀਰੇ ਵਾਲਾ ਕਰਿਆ ਵੇ। ਲਓ ਜੀ, ਗੀਤ ਹੋਇਆ ਪੂਰਾ। ਗੀਤ ਤਾਂ ਛੋਟਾ ਸੀ, ਇਹਨੂੰ ਚੀਜ਼ਾਂ ਗਿਣ ਕੇ ਕੈਂਠਾ ਕੜਾ ਜਿਵੇਂ ਜਿਵੇਂ ਮਰਜ਼ੀ ਹੋਰ ਵਧਾ ਸਕਦੇ ਹੋ ਇਸ ਗੀਤ ਨੂੰ, ਹੈ ਨਾ। ਅਤੇ ਲਓ ਦੱਸਿਓ ਸਾਡਾ ਇਹ ਪੁਰਾਣਾ ਗੀਤ, ਬਹੁਤ ਪੁਰਾਣਾ ਗੀਤ ਹੈ, ਤੁਹਾਨੂੰ ਕਿਹੋ ਜਿਹਾ ਲੱਗਿਆ? ਅਤੇ ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਿਓ। ਜੇ ਮੇਰੇ ਚੈਨਲ 'ਤੇ ਨਵੇਂ ਹੋ ਤਾਂ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਅਤੇ ਹੁਣ ਤੁਸੀਂ ਆ ਜਾਓ ਤੰਦਰੁਸਤੀ ਵੱਲ। ਥਾਇਰਾਇਡ ਖਤਮ ਕਰੋ, ਕਾਪੀ ਪੈਨਸਲ ਲੈ ਲਈ ਅਤੇ ਲਿਖ ਲਓ, ਥਾਇਰਾਇਡ ਖਤਮ ਕਰੋ, ਹੈ ਨਾ, ਨੁਕਤੇ ਦਾ ਨਾਂ। ਅਤੇ ਪਤਾ ਤੁਸੀਂ ਕੀ ਕਰਨਾ? ਤੁਲਸੀ ਦੀਆਂ ਲੱਕੜਾਂ, ਤੁਲਸੀ ਦੀਆਂ ਸੁੱਕੀਆਂ ਲੱਕੜੀਆਂ, ਹੈ ਨਾ, ਉਹ ਤੁਸੀਂ ਲੈ ਲਓ ਅਤੇ ਉਹਨੂੰ ਪਹਿਲਾਂ ਮਾਮ ਦਿਸਤੇ 'ਚ ਕੁੱਟ ਲਓ ਜਾਂ ਕੁੰਡੇ ਸੋਟੇ ਕੁੱਟ ਲਓ, ਫਿਰ ਮਿਕਸੀ 'ਚ ਵੀ ਤੁਹਾਡੀ ਮਿਕਸੀ ਨਾ ਖਰਾਬ ਹੋ ਜੇ। ਮੈਂ ਤਾਂ ਇਹ ਵੀ ਕਹਿੰਦੀ ਹਾਂ ਕਿਤੇ ਉਹਨਾਂ ਨਾਲ, ਕਿਉਂਕਿ ਉਹ ਮਾੜੀ ਜਿਹੀ ਕਰੜੀ ਹੁੰਦੀ ਹੈ, ਹੈ ਨਾ।
ਮਾਮ ਰਿਸ਼ਤੇ ਚ ਕੁੱਟੀ ਬਈ ਪਹਿਲਾਂ।
ਹਾਂ, ਮਾਮ ਜਿਸ ਜੇ ਹਰੇਕ ਦਿਨ ਦਾ ਕੁੰਡੇ ਸੋਟੇ 'ਚ ਕੁੱਟ ਲਓ ਪਹਿਲਾਂ, ਜਦੋਂ ਬਰੀਕ ਹੋ ਗਿਆ ਫਿਰ ਆਪਾਂ ਤੁਸੀਂ ਉਹਨੂੰ ਮਿਕਸੀ 'ਚ ਕੁੱਟ ਕੇ ਉਹਦਾ ਚੂਰਨ ਬਣਾ ਲਓ, ਹੈ ਨਾ, ਪਾਊਡਰ ਬਣਾ ਲਿਆ ਨਾ। ਫਿਰ ਤੁਸੀਂ ਇੱਕ ਚਮਚਾ ਸਵੇਰੇ ਕੋਸੇ ਪਾਣੀ ਨਾਲ, ਚਾਹੇ ਗਰਮੀ ਹੋਵੇ, ਹੁਣ ਤਾਂ ਸਰਦੀ ਹੈ, ਜੇ ਗਰਮੀ ਹੋਵੇ ਚਾਹੇ ਸਰਦੀ ਹੋਵੇ, ਤੁਸੀਂ ਉਹਨੂੰ ਕੋਸੇ ਪਾਣੀ ਨਾਲ ਹੀ ਲੈਣਾ। ਅਤੇ ਜੇ ਤੁਹਾਨੂੰ ਕੋਈ ਗੋਲੀ ਲੱਗੀ ਹੋਈ ਹੈ ਅਤੇ ਵੀ ਗੋਲੀ ਖਾਣ ਨੂੰ ਡਾਕਟਰ ਦੇ ਦਿੰਦੇ ਨੇ, ਵੀ ਥਾਇਰਾਇਡ ਵਾਲਿਆਂ ਨੂੰ ਦਿੰਦੇ ਹੀ ਨੇ, ਅਤੇ ਫਿਰ ਤੁਸੀਂ ਉਹ ਨਾਲੇ ਗੋਲੀ ਚਾਲੂ ਰੱਖਿਓ ਬੇਸ਼ੱਕ ਨਾਲ। ਜਦੋਂ ਤੁਸੀਂ ਇਹ ਮਤਲਬ ਦਸ ਬਾਰਾਂ ਦਿਨ ਹੋ ਗਏ ਤੁਹਾਨੂੰ ਖਾਂਦਿਆਂ ਨੂੰ, ਤਾਂ ਤੁਸੀਂ ਉਸ ਤੋਂ ਬਾਅਦ ਚੈੱਕ ਕਰਾ ਲਿਓ, ਥਾਇਰਾਇਡ ਤੁਹਾਡਾ ਛੂ ਮੰਤਰ ਹੋ ਜਾਊਗਾ। ਤੁਲਸੀ ਦੇ ਪੱਤੇ ਤਾਂ ਥਾਇਰਾਇਡ ਦੇ ਵੈਰੀ ਨੇ। ਤੁਲਸੀ ਦੇ ਪੱਤੇ ਵੀ ਜੇ ਚਬਾ ਲਓਗੇ ਨਾ, ਉਹ ਵੀ ਥਾਇਰਾਇਡ ਨੂੰ ਖਤਮ ਕਰਦੇ ਨੇ, ਹੈ ਨਾ। ਅਤੇ ਗਲੇ ਦੀ ਸੋਜ, ਗਲਾ ਬੈਠ ਜਾਂਦਾ, ਗਲੇ ਦੇ ਹਰ ਰੋਗ ਵਾਸਤੇ ਤੁਲਸੀ ਅੰਮ੍ਰਿਤ ਹੈ। ਤੁਲਸੀ ਦੇ ਤਾਂ ਇੰਨੇ ਗੁਣ ਨੇ, ਮੈਂ ਤੁਹਾਨੂੰ ਗਿਣਿਆ ਨਹੀਂ ਸਕਦੀ। ਅਤੇ ਇਹ ਤੁਸੀਂ ਥਾਇਰਾਇਡ ਦੇ ਵਾਸਤੇ ਇਹਨੂੰ ਜ਼ਰੂਰ ਵਰਤ ਕੇ ਦੇਖਣਾ। ਮੈਂ ਪਹਿਲਾਂ ਵੀ ਦੱਸਿਆ, ਬੁਢਲਾਡੇ ਵਾਲਾ ਪਿੰਡ ਹੈ ਬਠਿੰਡੇ ਦੇ ਕੋਲੇ, ਉੱਥੇ ਇੱਕ ਮਾਤਾ ਨੇ, ਉਹ ਵੀ ਸੁਣਦੇ ਹੋਣਗੇ, ਅਤੇ ਉਹਨਾਂ ਨੇ ਮਾਤਾ ਨੂੰ ਮਤਲਬ ਇਹ ਨਹੀਂ, ਉਹ ਬੋਲ ਨਹੀਂ ਸਕਦੀ ਸੀਗੀ, ਆਵਾਜ਼ ਹੀ ਨਿਕਲਦੀ ਸੀ। ਅਤੇ ਉਹ ਇੰਨੀ ਮਾ ਮਤਲਬ ਬਜ਼ੁਰਗ ਕਹਿ ਦਿੰਦੇ ਹਾਂ ਕਿਉਂਕਿ ਬੱਚੇ ਵਿਆਹੇ ਹੋਏ ਨੇ ਉਹਦੇ, ਅਤੇ ਪਰ ਇੰਨੀ ਉਮਰ ਨਹੀਂ ਹੋ ਹੈਗੀ। ਉਹ ਕਹਿੰਦੀ ਮੇਰੀ ਸੱਠ ਪੈਂਹਠ ਸਾਲ ਦੀ ਉਮਰ ਹੈ, ਤਕੜੀ ਪਈ ਹੈ। ਪਰ ਫਿਰ ਉਹਨਾਂ ਨੇ ਮੇਰੇ ਨਾਲ ਗੱਲ ਕਰਾਈ, ਜਦੋਂ ਉਹਨਾਂ ਨੇ ਤੁਲਸੀ ਦਿੱਤੀ ਨਾ, ਫਿਰ ਉਹ ਬੋਲਣ ਲੱਗ ਗਈ। ਉਹ ਕਹਿੰਦੀ ਮੈਂ ਬਿਲਕੁਲ ਠੀਕ ਹਾਂ, ਅਤੇ ਮੈਂ ਤਾਂ ਬਸ ਨਾ ਗੂੰਗਿਆਂ ਵਾਂਗੂ ਬੈਠੀ ਹੁੰਦੀ ਸੀ, ਜੇ ਕੋਈ ਆਉਂਦਾ ਮੈਂ ਤਾਂ ਉਹਨੂੰ ਹਾਂ ਨਾ ਵੀ ਨਹੀਂ ਕਰ ਸਕਦੀ ਸੀ। ਤੁਸੀਂ ਐਂ ਦੇਖ ਲਓ ਵੀ ਉਹਨਾਂ ਨੇ ਦਵਾਈ ਤਾਂ ਡਾਕਟਰਾਂ ਕੋਲ ਕਿਤੋਂ ਕਿਤੋਂ ਲਈ ਹੋਣੀ ਨਾ, ਅਤੇ ਇਹਨੇ ਤੁਲਸੀ ਨੇ ਜਦੋਂ ਉਹ ਮਾਤਾ ਠੀਕ ਕਰਤੀ, ਤੁਸੀਂ ਵੀ ਠੀਕ ਹੋਵੋਗੇ। ਥਾਇਰਾਇਡ ਵਾਲੇ ਹੋਰਾਂ ਦੇ ਵੀ ਆਇਆ ਵੀ ਅਸੀਂ ਠੀਕ ਹਾਂ ਜੀ। ਅਤੇ ਇਹ ਤੁਸੀਂ ਜਿਹਨੂੰ ਵੀ ਥਾਇਰਾਇਡ ਹੈ ਜ਼ਰੂਰ ਲੈ ਕੇ ਦੇਖਿਓ। ਦੇਖੋ ਬਾਕੀ ਤਾਂ ਉਹ ਭਗਵਾਨ ਨੂੰ ਪਤਾ ਅਤੇ ਮਹਾਂਪੁਰਸ਼ਾਂ ਦੀਆਂ ਦੱਸੀਆਂ ਹੋਈਆਂ ਗੱਲਾਂ ਨੇ, ਉਹ ਮੈਂ ਤੁਹਾਡੇ ਤੱਕ ਪਹੁੰਚਾਈ ਜਾਂਦੀ ਹਾਂ ਕੋਸ਼ਿਸ਼ ਕਰਕੇ। ਅਤੇ ਪਰਮਾਤਮਾ ਕਰੇ ਤੁਸੀਂ ਸਾਰੇ ਤੰਦਰੁਸਤ ਹੋਵੋ। ਮੈਂ ਅਰਦਾਸ ਵੀ ਕਰਦੀ ਰਹਿੰਦੀ ਹਾਂ, ਸਾਰੇ ਰਾਸ਼ੀ ਰਾਜੀ ਖੁਸ਼ੀ ਹੋਵੋ, ਅਤੇ ਤਾਂ ਹੀ ਫਿਰ ਆਪਾਂ ਜੇ ਰਾਜੀ ਖੁਸ਼ੀ ਰਹਾਂਗਾ ਤਾਂ ਆਪਾਂ ਰੰਗਾ ਰੰਗ ਪ੍ਰੋਗਰਾਮ ਵੀ ਦੇਖਦੇ ਹੋਵਾਂਗੇ, ਦੇਖਦੇ ਰਵਾਂਗੇ। ਅਤੇ ਤੁਹਾਨੂੰ ਖੁਸ਼ ਕਰਨ ਵਾਸਤੇ ਅਸੀਂ ਇਹ ਗੀਤ ਪਾਉਂਦੇ ਹਾਂ ਅਤੇ ਨੁਕਤੇ ਵੀ ਤੁਹਾਨੂੰ ਤੰਦਰੁਸਤ ਕਰਨ ਵਾਸਤੇ ਪਾਉਂਦੇ ਹਾਂ। ਅਤੇ ਹੁਣ ਦਿਓ ਸਾਨੂੰ ਛੁੱਟੀਆਂ, ਅਤੇ ਕੱਲ੍ਹ ਨੂੰ ਫੇਰ ਨਵੇਂ ਗੀਤ ਅਤੇ ਨਵੇਂ ਨੁਕਤੇ ਨਾਲ ਮਿਲਾਂਗੇ। ਧੰਨਵਾਦ ਸਾਡੀ ਵੀਡੀਓ ਦੇਖਣ ਲਈ।